ਹਾਂਜੀ ਵੀਰੋ ਭੈਣੋ, ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਸਿੱਖ ਸੰਗਤ ਨੂੰ ਵਿਸਾਖੀ ਦੇ ਖਾਲਸੇ ਦੇ ਸਾਜਨਾ ਦਿਵਸ ਦੀਆਂ ਲੱਖ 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 ਵਾਰ ਵਧਾਈਆਂ ਜੀ। ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਕ ਤਿੰਨ ਸੌ ਪੱਚੀ ਸਾਲ ਹੋ ਚੁੱਕੇ ਨੇ ਖਾਲਸਾ ਸਾਜਨਾ ਦਿਵਸ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਜੀ। ਤੇ ਖਾਸ ਕਰਕੇ ਆਪਣੇ ਅਕਾਲ ਤਖਤ ਸਾਹਿਬ ਤੋਂ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਦਾ ਵੀ ਇਹ ਹੁਕਮ ਆਇਆ ਵੀ ਆਪਣੇ ਘਰਾਂ ਉੱਪਰ ਝੰਡੀਆਂ ਲਾ ਕੇ, ਕੇਸਰੀ ਨਿਸ਼ਾਨ ਸਾਹਿਬ ਲਗਾ ਕੇ ਆਪਾਂ ਇਸ ਨੂੰ ਮਨਾਇਆ ਜਾਵੇ। ਸੋ ਗੁਰੂ ਪਿਆਰਿਓ, ਅੱਜ ਨਾ ਲਾਈਵ ਹੋਣ ਦਾ ਮੇਰਾ ਕੋਈ ਇੱਕ ਛੋਟੀਆਂ ਜਿਹੀਆਂ ਇੱਕ ਦੋ ਬੇਨਤੀਆਂ ਕਰਨੀਆਂ ਬਸ ਤੁਹਾਡੇ ਚਰਨਾਂ 'ਚ। ਕੱਲ੍ਹ ਨਾ ਆਪਣੇ ਵਿਸਾਖੀ ਦੇ ਪਾਵਨ ਦਿਵਸ ਦੇ ਉੱਪਰ ਗੁਰੂ ਸਾਹਿਬ ਦੇ ਪਾਵਨ ਸਥਾਨ ਤੇ ਦਰਸ਼ਨ ਕਰਦੇ ਨਾ ਮਨ ਨੂੰ ਬਹੁਤ ਉਦਾਸੀ ਮਹਿਸੂਸ ਹੋਈ, ਬਹੁਤ ਜ਼ਿਆਦਾ ਮਨ ਦੁਖੀ ਹੋਇਆ ਇਹ ਦੇਖ ਕੇ ਕਿ ਅਸੀਂ ਆਪਾਂ ਗੁਰੂ ਆਪਾਂ ਗੁਰੂ ਘਰ ਜਾ ਕੇ ਵੀ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੇ। ਖਾਲਸੇ ਦਾ ਸਾਜਨਾ ਦਿਵਸ ਪੂਰੀ ਸਿੱਖ ਸੰਗਤ ਸਰਦਾ ਪਿਆਰ ਨਾਲ ਮਨਾ ਰਹੀ ਹੈ ਜੀ। ਤੇ Gurdwara ਸਾਹਿਬ ਦੇ ਵਿੱਚ ਸੰਗਤਾਂ ਜਾ ਰਹੀਆਂ। ਕੱਲ੍ਹ ਮੈਂ ਕੀ ਦੇਖਿਆ ਸੰਗਤ ਜੀ, ਮਾਫ ਕਰਨਾ, ਜਿਹੜੇ ਛੋਟੇ ਵੀਰ ਆ ਜਿਨ੍ਹਾਂ ਦੇ ਕੇਸ ਕਤਲ ਕੀਤੇ ਹੋਏ ਆ, ਕੇਸ ਕੱਟੇ ਹੋਏ ਲਾ ਲਓ, ਉਹਨਾਂ ਦੇ ਸਿਰਾਂ ਉੱਪਰ ਨਾ ਰੁਮਾਲ ਬੰਨੇ। ਚਲੋ ਠੀਕ ਆ, ਗੁਰੂ ਸਾਹਿਬ ਦੀ ਮਰਿਆਦਾ ਬਹੁਤ ਜ਼ਰੂਰੀ ਆ, ਇਸ ਲਈ ਬਹੁਤ ਧੰਨਵਾਦ ਵੀ ਉਹਨਾਂ ਦਾ। ਪਰ ਉਹਨਾਂ ਦੇ ਵਿੱਚ ਇੱਕ ਦੇਖਿਆ ਵੀ ਗੁਰੂ darbar sahib ਤੋਂ darbar sahib ਤੋਂ ਬਿਲਕੁਲ ਬਾਹਰ ਆਉਣ ਸਾਰ ਹੀ ਆਪਣੇ ਸਿਰ ਤੋਂ ਬਹੁਤ ਵੀਰ ਮੇਰੇ ਛੋਟੇ ਵੀਰ ਰੁਮਾਲ ਲਾਹ ਕੇ ਆਪਣਾ ਸਿਰ ਨੰਗਾ ਕਰ ਲੈਂਦੇ ਸੀ। ਚਾਹੀਦਾ ਤਾਂ ਸਾਨੂੰ ਇਸ ਤਰ੍ਹਾਂ ਚਾਹੀਦਾ ਸੀ, ਘੱਟੋ ਘੱਟ ਜਿਸ ਵੀਰ ਦੇ ਵੀ ਚਾਹੇ ਕੇਸ ਕਤਲ ਆ, ਚਾਹੇ ਕਿਸੇ ਦੇ ਕੇਸ ਰੱਖਿਆ, ਉਹ ਤਾਂ ਚਲੋ ਦਸਤਾਰਾਂ ਸਜਾਉਂਦੇ ਆ ਜੀ। ਕੱਲ੍ਹ ਦਾ ਦਿਨ ਆ ਖਾਲਸੇ ਲਈ ਏਡਾ ਵੱਡਾ ਦਿਨ ਆ, ਚਾਹੀਦਾ ਆਪਾਂ ਨੂੰ ਇਸ ਤਰ੍ਹਾਂ ਸੀ ਜਿਸ ਵੀਰ ਦੇ ਕੇਸ ਕੱਟੇ ਵੀ ਆ ਉਹ ਵੀ ਦੁਪੱਟਾ ਬੰਨ੍ਹ ਕੇ ਜਾਂ ਦਸਤਾਰ ਸਜਾ ਕੇ ਗੁਰੂ Gurdwara ਸਾਹਿਬ ਪਹੁੰਚਦਾ ਤਾਂ ਇਹ ਮਿਸਾਲ ਹੋਣੀ ਸੀ ਵੀ ਖਾਲਸੇ ਦਾ ਜਨਮ ਦਿਨ ਆ, ਖਾਲਸੇ ਦਾ ਪ੍ਰਕਾਸ਼ ਦਿਹਾੜਾ ਵਾ, ਠੀਕ ਹੈ ਨਾ। ਆਪਣੇ ਰਾਗੀ ਢਾਡੀ ਕੀਰਤਨੀਏ ਵਾਰ-ਵਾਰ ਗੁਰੂ ਗ੍ਰੰਥ ਕਲਗੀਧਰ ਪਾਤਸ਼ਾਹ ਜੀ ਨੇ ਜਿਸ ਵੇਲੇ ਖਾਲਸਾ ਪੰਥ ਦੀ ਸਾਜਨਾ ਕੀਤੀ, ਪੰਜ ਪਿਆਰਿਆਂ ਦੇ ਸੀਸ ਲੈ ਕੇ ਖੰਡੇ ਬਾਟੇ ਦੇ ਵਿੱਚੋਂ ਪਹੁਲ ਨੂੰ ਤਿਆਰ ਕੀਤਾ, ਕਿੱਡਾ ਵੱਡਾ ਇਤਿਹਾਸ ਆਪਾਂ ਨੂੰ ਵਾਰ-ਵਾਰ ਸਜਾ ਰਹੇ ਆ। ਤੇ ਆਪਣੇ ਕੰਨਾਂ ਵਿੱਚ ਆਵਾਜ਼ ਵੀ ਪੈ ਰਹੀ ਆ, ਆਪਾਂ ਫੇਰ ਵੀ ਫੇਰ ਵੀ Gurdwara ਸਾਹਿਬ ਵਿਖੇ ਸਿਰ ਨੰਗਾ ਲੈ ਕੇ ਫਿਰਦੇ ਹਾਂ ਜੀ।
ਇੱਕ ਗਿੱਠ ਦਾ ਰੁਮਾਲ ਆ ਗੁਰੂ ਪਿਆਰਿਓ, ਕੁਛ ਵੀਰ ਤਾਂ ਉਹਨਾਂ ਨੂੰ ਉਹ ਵੀ ਰੱਖਣਾ ਸਿਰ ਤੇ ਭਾਰੀ ਹੋ ਜਾਂਦਾ ਦੋ ਮਿੰਟ ਲਈ, ਦਸਤਾਰ ਜਾਂ ਦੁਪੱਟਾ ਤਾਂ ਪਰਨਾ ਕਿੱਥੋਂ ਸਿਰ ਤੇ ਬੰਨ੍ਹਣਾ, ਇੱਕ ਛੋਟਾ ਜਿਹਾ ਰੁਮਾਲ ਉਹ ਵੀ ਆਪਾਂ darbar sahib ਤੋਂ ਬਾਹਰ ਆਉਣ ਸਾਰ ਇੱਕਦਮ ਇਸ ਤਰ੍ਹਾਂ ਲਾਉਂਦੇ ਆ ਜਿਵੇਂ ਆਪਣੇ ਸਿਰ ਤੇ ਬਹੁਤ ਵੱਡਾ ਵਜਨ ਪਿਆ ਹੁੰਦਾ। ਸੋ ਮੇਰੇ ਛੋਟੇ ਵੀਰਾਂ ਨੂੰ ਬੇਨਤੀ ਆ, ਕਿਰਪਾ ਕਰਕੇ ਇਸ ਤਰ੍ਹਾਂ ਨਾ ਕਰਿਆ ਕਰੋ। ਇੱਕ ਤਾਂ ਨਾ ਕਈ ਵਾਰੀ ਦੇਖੀਦਾ ਰੁਮਾਲ ਕਈਆਂ ਨੇ ਬੰਨਿਆ ਹੁੰਦਾ ਤਾਂ ਸਿਰਫ ਮੱਥੇ ਦੇ ਉੱਪਰ, ਬਾਕੀ ਸਾਰਾ ਸਿਰ ਨੰਗਾ ਹੁੰਦਾ। ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਆਪਾਂ ਜਾਂਦੇ ਹਾਂ, ਇੱਥੋਂ ਸਿਰ ਬੰਨਿਆ ਹੁੰਦਾ ਰੁਮਾਲ, ਸਾਰਾ ਪਿੱਛੋਂ ਸਿਰ ਨੰਗਾ ਹੁੰਦਾ। ਤੇ ਗੁਰੂ ਪਾ ਤੇ ਛੋਟੇ ਵੀਰੋ, ਗੁਰੂ ਪਿਆਰਿਓ, ਇਹ ਆਪ ਗੁਰੂ ਸਾਹਿਬ ਦੀ ਬੇਅਦਬੀ ਕਰਨ ਸਮਾਨ ਹੀ ਆ। ਇਸ ਤਰ੍ਹਾਂ ਨਾ ਕਰਿਆ ਕਰੋ। ਬੇਨਤੀ ਹੈ ਦੋਵੇਂ ਹੱਥ ਜੋੜ ਕੇ ਤੁਹਾਡੇ ਵੱਡੇ ਵੀਰ ਵੱਲੋਂ, ਗੁੱਸਾ ਨਾ ਕਰਿਓ, ਬੇਨਤੀ ਪ੍ਰਵਾਨ ਕਰੋ। ਘੱਟੋ ਘੱਟ ਇਹੋ ਜਿਹੇ ਇਹੋ ਜਿਹੇ ਸਮੇਂ ਪਾਵਨ ਸਥ- ਜਿਵੇਂ ਕੱਲ੍ਹ ਵਿਸਾਖੀ ਦਾ ਐਡਾ ਵੱਡਾ ਆਪਣਾ ਦਿਨ, ਖਾਲਸੇ ਦੀ ਸਾਜਨਾ ਦਿਵਸ ਦਾ, ਆਪਾਂ ਨੂੰ ਤਾਂ ਚਾਹੀਦਾ ਸੀ ਆਪਾਂ ਗੁਰੂ ਘਰ ਦਸਤਾਰਾਂ ਬੰਨ੍ਹ ਕੇ ਜਾਈਏ ਜਾਂ ਪਰਨੇ ਬੰਨ੍ਹ ਕੇ, ਘੱਟੋ ਘੱਟ ਕੇਸਰੀ ਪੀਲੇ ਪਰਨੇ ਬੰਨ੍ਹ ਕੇ ਜਾਈਏ। ਚਲੋ ਆਪਾਂ ਠੀਕ ਆ ਰੁਮਾਲ ਬੰਨ੍ਹ ਕੇ ਵੀ ਜਾਂਦੇ ਹਾਂ, ਪਰ ਕਿਸੇ ਲਈ ਕੀ ਉਦਾਹਰਨ ਪੈਦਾ ਕਰ ਲਾਂਗੇ, ਕੀ ਆਪਾਂ ਨੂੰ ਦੇਖ ਕੇ ਅਗਲਾ ਕਹੂਗਾ। ਉਹ ਸੰਗਤ ਜੋ ਬਾਹਰੋਂ ਆਉਂਦੀ ਆ, ਜੋ ਆਪਣੇ ਨੌਨ sikh ਨੇ ਦਰਸ਼ਨ ਕਰਨ ਆਉਂਦੇ ਆ, ਉਹਨਾਂ ਦੇ ਤਾਂ ਸਿਰ ਢਕੇ ਹੁੰਦੇ ਆ, ਤੇ ਆਪਾਂ ਇਹ ਮਿਸਾਲ ਪੈਦਾ ਕਰਾਂਗੇ ਕਿ ਏਡੇ ਵੱਡੇ ਦਿਨ ਤਿਉਹਾਰ ਵਾਲੇ ਦਿਨ ਵੀ ਵੀ ਸਾਡੇ ਸਿਰ ਦੇ ਉੱਪਰ ਛੋਟਾ ਜਿਹਾ ਰੁਮਾਲ ਬੰਨਿਆ, ਉਹ ਵੀ ਆਪਾਂ ਮੱਥਾ ਟੇਕਣ ਤੋਂ ਬਾਅਦ ਇਸ ਤਰ੍ਹਾਂ ਛੇਤੀ ਦੇ ਨਾਲ ਲਾਉਂਦੇ ਹਾਂ ਜਿਵੇਂ ਆਪਣੇ ਸਿਰ ਦੇ ਉੱਪਰ ਪਤਾ ਨਹੀਂ ਕਿੰਨਾ ਕੁ ਵਜਨ ਹੁੰਦਾ। ਸੋ ਕੱਲ੍ਹ ਇਹ ਦੇਖ ਕੇ ਨਾ, ਇੱਕ ਵਾਰ ਨਹੀਂ ਬਹੁਤ ਬਹੁਤ ਵਾਰ ਕੱਲ੍ਹ ਇਹ ਚੀਜ਼ ਮੈਨੂੰ ਦੇਖਣ ਨੂੰ ਲੱਗੀ ਤੇ ਮਨ ਨੂੰ ਬਹੁਤ ਦੁੱਖ ਹੋਇਆ। ਸੋ ਵੀਰੋ, ਛੋਟੇ ਵੀਰੋ, ਇੰਨੀ ਬੇਨਤੀ ਜ਼ਰੂਰ ਪ੍ਰਵਾਨ ਕਰਿਆ ਕਰੋ। ਜਦੋਂ Gurdwara ਸਾਹਿਬ ਜਾਂਦੇ ਨਾ, ਘੱਟੋ ਘੱਟ ਪਰਨਾ ਜ਼ਰੂਰ ਬੰਨਣ ਦੀ ਆਦਤ ਪਾਓ। ਜੇ ਰੁਮਾਲ ਵੀ ਬੰਨਣਾ ਤਾਂ ਸਮਾਰ ਕੇ ਸਿਰ ਢੱਕਿਆ ਕਰੋ ਅਤੇ ਪ੍ਰੋਪਰ Gurdwara ਸਾਹਿਬ ਤੋਂ ਦੇ ਅੰਦਰ, ਹਦੂਰ ਅੰਦਰ, ਡਿਉਢੀ ਦੇ ਅੰਦਰ, darbar sahib ਤੋਂ ਬਾਹਰ ਆ ਕੇ ਵੀ ਨਾ ਸਿਰ ਢੱਕ ਕੇ ਰੱਖਿਆ ਕਰੋ। ਬਸ ਇੰਨੀ ਕੁ ਬੇਨਤੀ ਮੇਰੀ ਜ਼ਰੂਰ ਪ੍ਰਵਾਨ ਕਰਨੀ। ਵਿਸਾਖੀ ਦੇ ਖਾਲਸਾ ਦੇ ਸਾਜਨਾ ਦਿਵਸ ਦੀਆਂ ਤੁਹਾਨੂੰ ਵਾਰ-ਵਾਰ ਫੇਰ ਲੱਖ ਵਾਰ ਵਧਾਈਆਂ। ਜਿਸ ਕਿਸੇ ਵੀਰ ਨੂੰ, ਭੈਣ ਨੂੰ ਮੇਰੀ ਕੋਈ ਵੀ ਗੱਲ ਗਲਤ ਲੱਗੀ ਹੋਵੇ, ਬੁਰੀ ਲੱਗੀ ਹੋਵੇ ਤਾਂ ਮਾਫ ਕਰਨਾ ਜੀ, ਆਪਣਾ ਵੀਰ ਸਮਝ ਕੇ ਮਾਫ ਕਰਨਾ। ਬਸ ਭਾਵਨਾ ਕੱਲ੍ਹ ਦਾ ਮਨ ਉਦਾਸ ਹੋਇਆ ਕਰਕੇ ਦਿਲ ਕੀਤਾ ਕਿ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਾਂ, ਵੀ ਆਪਣੇ ਵੀਰਾਂ ਭੈਣਾਂ ਨਾਲ ਇਹ ਗੱਲ ਜ਼ਰੂਰ ਸ਼ੇਅਰ ਕਰਾਂ। ਅੱਗੇ ਤੋਂ ਇਹ ਚੀਜ਼ ਦਾ ਆਪਾਂ ਧਿਆਨ ਰੱਖੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।